ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਚੌਪਈ ਸਾਹਿਬ ਦਾ ਪਾਠ ਇਸ ਵਿਧੀ ਦੇ ਨਾਲ ਕਰ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੀਆਂ ਸਾਰੀਆਂ ਹੀ ਇੱਛਾਵਾਂ, ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ, ਕਿਉਂਕਿ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ ਚੌਪਈ ਸਾਹਿਬ ਦੇ ਪਾਠ ਦੇ ਵਿੱਚ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਬਾਬਾ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ, ਤੁਹਾਡੇ ਪਰਿਵਾਰ ਦੇ ਸਿਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਅਸੀਂ ਚੌਪਈ ਸਾਹਿਬ ਦੇ ਪਾਠ ਕਿਵੇਂ ਕਰਨੇ ਹਾਂ ਤੇ ਕਿਵੇਂ ਕਿਸ ਵਿਧੀ ਦੇ ਨਾਲ ਕਰਨੇ ਹਨ, ਤੇ ਸਾਧ ਸੰਗਤ ਜੀ ਜਿਸ ਦੇ ਨਾਲ ਸਾਨੂੰ ਹਰ ਇੱਕ ਵਸਤੂ ਜਿਹੜੀ ਹੈ ਜੋ ਵੀ ਅਸੀਂ ਚਾਹੁੰਦੇ ਹਾਂ ਸਾਨੂੰ ਮਿਲ ਜਾਵੇ, ਇਸ ਵਿਸ਼ੇ ਤੇ ਆਪਾਂ ਅੱਜ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ ਹਨ ਜੀ। ਸਾਧ ਸੰਗਤ ਜੀ, ਚੌਪਈ ਸਾਹਿਬ ਦੀ ਬਾਣੀ ਦੇ ਵਿੱਚ ਬਹੁਤ ਤਾਕਤ ਹੈ। ਵੈਸੇ ਤਾਂ ਆਪਾਂ ਜਿੰਨੀ ਵੀ ਗੁਰਬਾਣੀ ਪੜ੍ਹਾਂਗੇ ਤੇ ਜਿਹੜੀ ਵੀ ਗੁਰਬਾਣੀ ਪੜ੍ਹਾਂਗੇ, ਸਾਧ ਸੰਗਤ ਜੀ ਸਾਰੀ ਹੀ ਮਹਾਨ ਹੈ। ਤੇ ਚੌਪਈ ਸਾਹਿਬ ਦੇ ਪਾਠ ਦੀ ਇਸ ਬੇਨਤੀ ਨੂੰ ਤੁਸੀਂ ਪ੍ਰਵਾਨ ਕਰਨਾ ਜੀ। ਤੁਸੀਂ ਨਿਤਨੇਮ ਤਾਂ ਕਰਦੇ ਹੋ, ਸਵੇਰੇ ਸ਼ਾਮ, ਸ਼ਾਮਾਂ ਨੂੰ ਜਦੋਂ ਰਹਿਰਾਸ ਸਾਹਿਬ ਹੁੰਦੀ ਹੈ ਉਹਦੇ ਵਿੱਚ ਚੌਪਈ ਸਾਹਿਬ ਹੁੰਦਾ ਹੈ। ਹੁਣ ਸੰਗਤ ਕਈ ਸਵਾਲ ਕਰਦੀ ਹੈ ਜੀ, ਅਸੀਂ ਬਾਅਦ ਵਿੱਚ ਵੀ ਕਰ ਸਕਦੇ ਹਾਂ? ਤਾਂ ਅਸੀਂ ਕਹਿੰਦੇ ਹਾਂ ਜੀ ਹਾਂਜੀ, ਤੁਸੀਂ ਬਾਅਦ ਵਿੱਚ ਵੀ ਕਰ ਸਕਦੇ ਹੋ। ਸਾਧ ਸੰਗਤ ਜੀ, ਦਿਨੇ ਚਾਹੇ ਤੁਹਾਡੇ ਪਾਠ ਕੰਠ ਹੋ ਜਾਣ, ਦਿਨੇ ਤੁਸੀਂ ਜਦੋਂ ਮਰਜ਼ੀ ਪਾਠ ਕਰੀ ਜਾਓ, ਜਦੋਂ ਮਰਜ਼ੀ ਜਿੰਨੇ ਮਰਜ਼ੀ ਪਾਠ ਕਰੋ, ਇਹਦੇ ਵਿੱਚ ਕੋਈ ਵੀ ਭੇਦਭਾਵ ਨਹੀਂ ਹੈ। ਜਦੋਂ ਮਰਜ਼ੀ, ਜਦੋਂ ਤੁਹਾਡਾ ਦਿਲ ਕਰੇ ਉਦੋਂ ਹੀ ਤੁਸੀਂ ਪਾਠ ਕਰ ਸਕਦੇ ਹੋ। ਤੁਸੀਂ ਚੱਲਦਿਆਂ ਫਿਰਦਿਆਂ ਵੀ ਪਾਠ ਕਰ ਸਕਦੇ ਹੋ, ਇਸ ਦਾ ਵੀ ਕੋਈ ਡਰ ਨਹੀਂ ਹੈ। ਚੌਪਈ ਸਾਹਿਬ ਦੇ ਪਾਠ ਅਸੀਂ ਜ਼ਰੂਰ ਕਰਨੇ ਹਨ। ਬਹੁਤ ਸਾਰੇ ਸਵਾਲ ਕਰਦੇ ਹਨ ਜੀ, ਉਹ ਇਸ ਪ੍ਰਤੀ ਬਹੁਤ ਸਾਰੇ ਸਵਾਲ ਮਨ ਦੇ ਵਿੱਚ ਖੜ੍ਹੇ ਹੋ ਜਾਂਦੇ ਹਨ। ਸਾਧ ਸੰਗਤ ਜੀ, ਬਹੁਤ ਸਾਰੇ ਸਵਾਲ ਜਿਹੜੇ ਨੇ ਉਹ ਮਨ ਦੇ ਵਿੱਚ ਖੜ੍ਹੇ ਹੋ ਜਾਂਦੇ ਹਨ। ਉਹਨਾਂ ਸਾਰੇ ਹੀ ਸਵਾਲਾਂ ਨੂੰ ਆਪਾਂ ਸਾਈਡ ਤੇ ਰੱਖ ਕੇ ਸਾਧ ਸੰਗਤ ਜੀ ਉਹਨਾਂ ਬਾਰੇ ਵਾਹਿਗੁਰੂ ਜੀ ਕਹਿੰਦੇ ਹਨ, ਕਬਿਓ ਬਾਚ ਬੇਨਤੀ ਚੌਪਈ, ਭਾਵ ਕਿ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਹੈ, ਕਿਸੇ ਇਨਸਾਨ ਨੂੰ ਨਹੀਂ, ਇਹ ਬੇਨਤੀ ਸਿਰਫ ਅਕਾਲ ਪੁਰਖ ਨੂੰ ਹੈ। ਸਾਧ ਸੰਗਤ ਜੀ, ਆਪਾਂ ਅਕਾਲ ਪੁਰਖ ਨੂੰ ਇਹਦੇ ਵਿੱਚ ਕੀ ਕਹਿੰਦੇ ਹਾਂ? ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਵੇ ਚਿੱਤ ਕੀ ਇੱਛਾ। ਪਰਮਾਤਮਾ ਜੀ ਮੇਰੇ ਉੱਤੇ ਕਿਰਪਾ ਕਰੋ, ਮੇਰੇ ਮਨ ਦੀਆਂ ਸਾਰੀਆਂ ਭਾਵਨਾਵਾਂ ਨੂੰ ਪੂਰੀਆਂ ਕਰ ਦਿਓ, ਮੇਰਾ ਮਨ ਤੁਹਾਡੇ ਚਰਨਾਂ ਵਿੱਚ ਜੁੜਿਆ ਹੀ ਰਹੇ, ਆਪਣਾ ਜਾਣ ਕੇ ਮੇਰਾ ਪ੍ਰਤੀਪਾਲਣਾ ਵੀ ਕਰੋ।
ਮੇਰੇ ਸਾਰੇ ਦੁਸ਼ਟ ਜਿੰਨੇ ਵੀ ਹਨ ਸਤਿਗੁਰ ਜੀ, ਜਿੰਨੇ ਵੀ ਮੇਰੇ ਵੈਰੀ ਹਨ, ਮੇਰੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਮੇਰੇ ਅੰਦਰ ਵੀ ਜੋ ਵਸਿਆ ਹੋਇਆ ਹੈ, ਉਸ ਨੂੰ ਵੀ ਖਤਮ ਕਰ ਦਿਓ। ਆਪ ਹੱਥ ਦੇ ਮੋਹਿ ਬਚਾਵੋ, ਆਪ ਹੱਥ ਦੇ ਕੇ ਮੈਨੂੰ ਤੁਸੀਂ ਇਹਨਾਂ ਤੋਂ ਬਚਾਉਣਾ ਹੈ। ਸੁਖੀ ਵਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੇਰਾ ਪਰਿਵਾਰ, ਮੇਰੇ ਜਿਹੜੇ ਇੰਦਰੇ ਹਨ, ਭਾਵ ਕਿ ਪੰਜ ਇੰਦਰੀਆਂ ਹਨ ਸਾਧ ਸੰਗਤ ਜੀ, ਮੇਰੇ ਇੰਦਰੇ, ਮੇਰਾ ਪਰਿਵਾਰ, ਇਹ ਵੀ ਸੁਖੀ ਵਸਣੇ ਚਾਹੀਦੇ ਹਨ। ਸੇਵਕ ਸਿੱਖ ਸਭੈ ਪਰਿਵਾਰਾ। ਫਿਰ ਦੂਜੀ ਗੱਲ ਕੀਤੀ ਹੈ ਕਿ ਸੇਵਕ ਜਿਹੜੇ ਮੇਰੇ ਮਨ ਦੀ ਭਾਵਨਾ ਹੈ, ਅੰਦਰ ਸੇਵਕ ਬਣਨ ਦੀ ਸਿੱਖ, ਮੇਰੇ ਅੰਦਰ ਦਾ ਸਿੱਖ, ਮੇਰਾ ਆਹ ਬਾਹਰਲਾ ਪਰਿਵਾਰ ਤੇ ਮੇਰਾ ਅੰਦਰਲਾ ਪਰਿਵਾਰ, ਇਹਨਾਂ ਸਾਰਿਆਂ ਨੂੰ ਹੀ ਸੁਖੀ ਵਸਾਇਓ। ਸਾਧ ਸੰਗਤ ਜੀ, ਸਾਰੀ ਦੀ ਸਾਰੇ ਚੌਪਈ ਸਾਹਿਬ ਦੀ ਬਾਣੀ ਜਦੋਂ ਤੁਸੀਂ ਪੜ੍ਹੋਗੇ ਤਾਂ ਇਹਦੇ ਵਿੱਚ ਇੰਨੀਆਂ ਡੂੰਘਾਈ ਵਾਲੀਆਂ ਵਿਚਾਰਾਂ ਹਨ ਸਾਧ ਸੰਗਤ ਜੀ, ਜੋ ਅੱਜ ਤੱਕ ਸਾਇੰਟਿਸਟ ਵੀ ਇਸ ਬਾਰੇ ਖੋਜ ਨਹੀਂ ਲਗਾ ਸਕੇ। ਇਹਦੇ ਵਿੱਚ ਤੁਹਾਨੂੰ ਹਰ ਇੱਕ ਪੰਕਤੀ ਦੇ ਵਿੱਚੋਂ ਆਪਣੇ ਹੀ ਸਵਾਲ ਦਾ ਜਵਾਬ ਮਿਲ ਜਾਵੇਗਾ। ਚੌਪਈ ਸਾਹਿਬ ਦੀ ਬਾਣੀ ਹੈ, ਇਹ ਇਹੋ ਜਿਹੀ ਬਾਣੀ ਹੈ। ਹੁਣ ਬੇਨਤੀ ਕਰਾਂ, ਦਿਨੇ ਵੀ ਚਾਹੇ ਤੁਸੀਂ ਚੌਪਈ ਸਾਹਿਬ ਕਰਦੇ ਤੁਰੇ ਫਿਰੀ ਜਾਓ, ਜਦੋਂ ਮਰਜ਼ੀ ਚੌਪਈ ਸਾਹਿਬ ਦੇ ਪਾਠ ਕਰ ਲਓ, ਨਿਤਨੇਮ ਦਾ ਪਾਠ ਕਰ ਲਓ। ਸਾਧ ਸੰਗਤ ਜੀ, ਕੋਈ ਵੀ ਇਸ ਗੱਲ ਦੇ ਵਿੱਚ ਇਸ਼ੂ ਨਹੀਂ ਹੈ, ਸਗੋਂ ਹਮੇਸ਼ਾ ਪੜ੍ਹਦੇ ਰਿਹਾ ਕਰੋ। ਇਹ ਤੇ ਸਾਡੇ ਵੱਲੋਂ ਪਰਮਾਤਮਾ ਵਾਹਿਗੁਰੂ ਜੀ ਦੇ ਵੱਲ ਬੇਨਤੀ ਹੈ, ਜਿੰਨੀ ਕਰੋਗੇ ਓਨੀ ਹੀ ਥੋੜ੍ਹੀ ਹੈ। ਦੋ ਕਰੋੜ, ਤਿੰਨ ਕਰੋੜ, ਚਾਰ ਕਰੋੜ, ਮੇਰੇ ਖਿਆਲ ਪੰਜ ਪੰਜ ਛੇ ਛੇ ਪਾਠ ਆਪਾਂ ਘੱਟੋ ਘੱਟ ਜ਼ਰੂਰ ਕਰਿਆ ਕਰੀਏ, ਜ਼ਰੂਰ ਹੀ ਆਪਣੀ ਹਾਜ਼ਰੀ ਲਗਵਾਇਆ ਕਰੀਏ। ਇਹਦੀ ਬਹੁਤ ਵੱਡੀ ਜ਼ਰੂਰਤ ਹੈ ਸਾਧ ਸੰਗਤ ਜੀ। ਇਹ ਬਹੁਤ ਵੱਡੀ ਜ਼ਰੂਰਤ ਜਿਸ ਨੂੰ ਅਸੀਂ ਜੇਕਰ ਜਿੰਨਾ ਵੀ ਕਰਾਂਗੇ ਓਨਾ ਹੀ ਅਕਾਲ ਪੁਰਖ ਜੀ ਸਾਡੇ ਨਾਲ ਸਹਾਈ ਹੋ ਜਾਣਗੇ, ਓਨੀ ਹੀ ਜਲਦੀ ਉਹ ਸਾਡੀ ਬੇਨਤੀ ਨੂੰ ਪ੍ਰਵਾਨ ਕਰ ਲੈਣਗੇ, ਓਨੀਆਂ ਹੀ ਸਾਡੀਆਂ ਅਰਦਾਸਾਂ ਪੂਰੀਆਂ ਹੋਣਗੀਆਂ, ਸਾਡੇ ਤੇ ਕਿਰਪਾ ਹੋਵੇਗੀ। ਫਿਰ ਵੇਖਣਾ ਕਿ ਪਰਮਾਤਮਾ ਜੀ ਸਾਡੇ ਉੱਪਰ ਰਹਿਮਤ ਕਰ ਦੇਣਗੇ। ਵੇਖੋ ਸਾਧ ਸੰਗਤ ਜੀ, ਚੌਪਈ ਸਾਹਿਬ ਦੀ ਜਿਹੜੀ ਬਾਣੀ ਹੈ ਉਹ ਬੇਨਤੀ ਹੈ। ਸਾਧ ਸੰਗਤ ਜੀ, ਆਪਾਂ ਕਰਾਂਗੇ ਨਾ ਅਕਾਲ ਪੁਰਖ ਨੂੰ ਬੇਨਤੀ ਤੇ ਪਿਆਰਿਓ ਫਿਰ ਇੱਕ ਨਾ ਇੱਕ ਦਿਨ ਉਹਨਾਂ ਨੇ ਪ੍ਰਵਾਨ ਕਰ ਹੀ ਲੈਣੀ ਹੈ। ਹੁਣ ਕਈ ਵੀਰ ਭੈਣ ਇਹੋ ਜਿਹੇ ਹੁੰਦੇ ਹਨ ਜਿਹੜੇ ਆਖਦੇ ਹਨ ਜੀ ਬੇਨਤੀ ਕਿਵੇਂ ਕਰੀਏ, ਅਰਦਾਸ ਕਿਵੇਂ ਕਰੀਏ। ਸਾਧ ਸੰਗਤ ਜੀ, ਅਰਦਾਸ ਕਰਨੀ ਹੈ ਤੇ ਅੰਦਰ ਭਾਵਨਾ ਸੱਚੀ ਹੋਣੀ ਚਾਹੀਦੀ ਹੈ ਤੇ ਅਰਦਾਸ ਸ਼ਬਦਾਂ ਦੀ ਮੁਹਤਾਜ ਨਹੀਂ ਹੋਣੀ ਚਾਹੀਦੀ। ਦੂਜੀ ਗੱਲ, ਬੇਨਤੀ ਕਰਨੀ ਹੈ ਅਕਾਲ ਪੁਰਖ ਨੂੰ, ਤੇ ਬੇਨਤੀ ਜਿਹੜੀ ਹੈ ਚੌਪਈ ਸਾਹਿਬ ਤੋਂ ਵਧੀਆ ਬੇਨਤੀ ਕਿਤੇ ਵੀ ਕੋਈ ਹੋਰ ਨਹੀਂ ਹੋ ਸਕਦੀ।
ਸ਼ਬਦਾਂ ਵਿੱਚ ਜੇਕਰ ਬਿਆਨ ਕੀਤਾ ਜਾਵੇ ਤਾਂ ਜਿੰਨੀ ਆਪਾਂ ਸ਼ਬਦਾਂ ਦੇ ਨਾਲ ਇਸ ਨੂੰ ਸ਼ਿੰਗਾਰ ਕੇ ਨਹੀਂ ਬਿਆਨ ਕਰ ਸਕਦੇ। ਸਾਧ ਸੰਗਤ ਜੀ, ਇਹ ਬੇਨਤੀ ਉਹ ਬੇਨਤੀ ਹੈ ਜਿਸ ਬੇਨਤੀ ਨੂੰ ਆਪਾਂ ਆਰਾਮ ਦੇ ਨਾਲ, ਸਤਿਕਾਰ ਦੇ ਨਾਲ ਚੌਪਈ ਸਾਹਿਬ ਪੜ੍ਹ ਕੇ ਹੀ ਪਰਮਾਤਮਾ ਜੀ ਨੂੰ ਕਰ ਸਕਦੇ ਹਾਂ। ਚੌਪਈ ਸਾਹਿਬ ਤੋਂ ਹੋਰ ਕੋਈ ਵਧੀਆ ਬੇਨਤੀ ਨਹੀਂ ਹੈ। ਉਹ ਕਹਿੰਦੇ ਹਨ ਕਿ ਬਾਬਾ ਜੀ, ਕਿਹੜੀ ਬੇਨਤੀ ਕਿਹੜੀ ਵਿਧੀ ਦੇ ਨਾਲ ਅਸੀਂ ਚੌਪਈ ਸਾਹਿਬ ਦੇ ਪਾਠ ਕਰੀਏ ਕਿ ਸਾਡੀ ਅਰਦਾਸ ਪੂਰੀ ਹੋ ਜਾਵੇ, ਅਕਾਲ ਪੁਰਖ ਦੇ ਅਸੀਂ ਪਾਠ ਕਰਨੇ ਸ਼ੁਰੂ ਕਿਵੇਂ ਕਰ ਦਈਏ? ਤੁਹਾਨੂੰ ਆਪਣੇ ਆਪ ਹੀ ਪਰਮਾਤਮਾ ਜੀ ਦੀ ਬਾਣੀ ਦੱਸ ਦੇਵੇਗੀ ਕਿ ਕਿਸ ਵਕਤ ਪਾਠ ਕਰੀਏ। ਅਸੀਂ ਕਹਿੰਦੇ ਹਾਂ ਕਿ ਜਦੋਂ ਮਰਜ਼ੀ ਕਰ ਲਓ। ਹੁਣ ਕਈ ਤੇ ਸਾਡੇ ਵਿੱਚ ਇਹੋ ਜਿਹੇ ਹੁੰਦੇ ਹਨ ਜਿਨ੍ਹਾਂ ਨੇ ਵਹਿਮ ਭਰਮ ਫੈਲਾ ਰੱਖੇ ਹਨ। ਵਹਿਮ ਭਰਮ ਬਿਲਕੁਲ ਵੀ ਨਹੀਂ ਕਰਨਾ। ਕਈ ਸੋਚਦੇ ਹਨ ਕਿ ਸਿਰਫ ਅੰਮ੍ਰਿਤ ਵੇਲੇ ਜਾਂ ਰਾਤ ਵੇਲੇ ਹੀ ਪਾਠ ਕਰਨਾ ਸਹੀ ਹੈ। ਸਾਧ ਸੰਗਤ ਜੀ, ਇਸ ਵਹਿਮ ਦੇ ਵਿੱਚ ਨਹੀਂ ਪੈਣਾ। ਜਦ ਮਰਜ਼ੀ ਤੁਸੀਂ ਪਾਠ ਕਰ ਸਕਦੇ ਹੋ। ਨਿਤਨੇਮ ਵੀ ਕਰਨਾ ਕਦੇ ਮਾੜਾ ਨਹੀਂ ਹੁੰਦਾ। ਸਾਧ ਸੰਗਤ ਜੀ, ਜੇ ਪਾਠ ਕਰਨਾ ਹੈ, ਨਿਤਨੇਮ ਦਾ ਵੀ ਜ਼ਰੂਰ ਕਰਿਆ ਕਰੋ। ਇਸ ਬਾਣੀ ਦੇ ਪੜ੍ਹਿਆਂ ਬੰਦੇ ਦੇ ਸਾਰੇ ਹੀ ਦੁੱਖ ਦਲਿੱਦਰ ਦੂਰ ਹੋ ਜਾਂਦੇ ਹਨ, ਪਾਪ ਲੱਥ ਜਾਂਦੇ ਹਨ। ਸਾਧ ਸੰਗਤ ਜੀ, ਇਹ ਬਾਣੀ ਪੜ੍ਹਿਆਂ ਦੁੱਖ ਦੂਰ ਤੇ ਕਸ਼ਟ ਵੀ ਦੂਰ ਹੁੰਦੇ ਹਨ। ਸਾਧ ਸੰਗਤ ਜੀ, ਅਸੀਂ ਕਿਹੜੇ ਸ਼ਬਦਾਂ ਦੇ ਵਿੱਚ ਪਏ ਹੋਏ ਹਾਂ, ਕਿਹੜੇ ਵਹਿਮਾਂ ਭਰਮਾਂ ਦੇ ਵਿੱਚ ਤੁਰੇ ਫਿਰਦੇ ਹਾਂ, ਅਸੀਂ ਆਪਣੀ ਮੱਤ ਨੂੰ ਕਿਹੜੀਆਂ ਘੁੰਮਣ ਘੇਰੀਆਂ ਦੇ ਵਿੱਚ ਪਾਇਆ ਹੋਇਆ ਹੈ। ਤੁਸੀਂ ਇੱਕ ਵਾਰ ਸਿੱਧੀ ਮੱਤ ਕਰਕੇ ਗੁਰੂ ਨਾਲ ਜੁੜ ਕੇ ਤਾਂ ਵੇਖੋ। ਸਿੱਧੀ ਮੱਤ ਕਰਕੇ ਇੱਕ ਵਾਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜ ਕੇ ਤਾਂ ਵੇਖੋ। ਤੇ ਸਾਧ ਸੰਗਤ ਜੀ, ਬੇਨਤੀ ਕਿਵੇਂ ਕਰਨੀ ਹੈ ਤੇ ਕਿਹੜੀ ਵਿਧੀ ਦੇ ਨਾਲ ਕਰਨੀ ਹੈ, ਉਹ ਤੁਹਾਨੂੰ ਅਸੀਂ ਅੱਜ ਦੀ ਵੀਡੀਓ ਵਿੱਚ ਦੱਸਣ ਵਾਲੇ ਹਾਂ ਜੀ, ਕਿ ਤੁਹਾਡਾ ਮਨ ਅੰਦਰੋਂ ਪਰਮਾਤਮਾ ਦੇ ਨਾਲ ਜੁੜਿਆ ਹੋਣਾ ਬਹੁਤ ਜ਼ਰੂਰੀ ਹੈ। ਤੁਹਾਡਾ ਮਨ ਜੁੜਿਆ ਹੋਵੇ ਤੇ ਸਾਧ ਸੰਗਤ ਜੀ, ਸਾਰੇ ਹੀ ਕਾਰਜ ਤੁਹਾਡੇ ਆਪਣੇ ਆਪ ਹੀ ਰਾਸ ਹੋ ਜਾਣਗੇ। ਇੱਕ ਵਾਰ ਤੁਸੀਂ ਇਹ ਅਰਦਾਸ ਚੌਪਈ ਸਾਹਿਬ ਦੇ ਰੂਪ ਵਿੱਚ ਕਰਕੇ ਤਾਂ ਵੇਖਣਾ। ਚਾਰ ਚਾਰ ਪੰਜ ਪੰਜ ਪਾਠ ਜੇਕਰ ਤੁਸੀਂ ਨਿੱਤ ਦੇ ਚੌਪਈ ਸਾਹਿਬ ਦੇ ਕਰ ਲੈਂਦੇ ਹੋ। ਸਾਧ ਸੰਗਤ ਜੀ, ਇਸ ਪਾਠ ਨੂੰ ਕਰਨ ਲੱਗਿਆਂ ਸਿਰਫ ਦੋ ਜਾਂ ਤਿੰਨ ਮਿੰਟ ਹੀ ਲੱਗਦੇ ਹਨ ਤੇ ਪਾਠ ਚੌਪਈ ਸਾਹਿਬ ਦਾ ਮੁਕੰਮਲ ਹੋ ਜਾਂਦਾ ਹੈ। ਫਿਰ ਇਸ ਤੋਂ ਬਾਅਦ ਤੁਸੀਂ ਮੰਗਣਾ ਕੀ ਹੈ ਗੁਰੂ ਤੋਂ? ਤੁਹਾਨੂੰ ਉਹੀ ਸਭ ਕੁਝ ਮਿਲ ਜਾਵੇਗਾ ਜੋ ਤੁਸੀਂ ਚਾਹੁੰਦੇ ਹੋ, ਕਿਉਂਕਿ ਪਰਮਾਤਮਾ ਤਾਂ ਜਾਣੀ ਜਾਣ ਹਨ। ਇਹ ਬੇਨਤੀ ਸਭ ਤੋਂ ਵੱਧ ਜ਼ਰੂਰੀ ਹੈ ਜਿਹੜੀ ਤੁਸੀਂ ਚੌਪਈ ਸਾਹਿਬ ਦੇ ਰਾਹੀਂ ਹੀ ਪਰਮਾਤਮਾ ਜੀ ਨੂੰ ਕਰ ਸਕਦੇ ਹੋ। ਜੇਕਰ ਤੁਸੀਂ ਚੌਪਈ ਸਾਹਿਬ ਦੇ ਪਾਠ ਰਾਹੀਂ ਹੀ ਪਰਮਾਤਮਾ ਜੀ ਦੇ ਕੋਲੋਂ ਅਰਦਾਸ ਰੂਪੀ ਕੁਝ ਮੰਗੋਗੇ ਤਾਂ ਉਹ ਤੁਹਾਨੂੰ ਆਪਣੇ ਆਪ ਬਿਨਾਂ ਮੰਗਿਆਂ ਹੀ ਪ੍ਰਾਪਤ ਹੋ ਜਾਵੇਗਾ। ਤੁਸੀਂ ਖੁਦ ਮਹਿਸੂਸ ਕਰੋਗੇ ਕਿ ਪਰਮਾਤਮਾ ਨੇ ਤੁਹਾਡੀ ਅਰਦਾਸ ਕਬੂਲ ਕਰ ਲਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।